ਭਈ ਗੁਰ ਦੇਖੇ ਹਉ ਲੋਟ ਪੋਟ ਹੋਏ ਪਈਆ। ਰਹਾਉ। ਹਰ ਨਿਰਖਤ ਫਿਰਉ ਸਭ ਦੇਸ ਦਿਸੰਤਰ, ਮੈਂ ਪ੍ਰਭ ਦੇਖਣ ਕੋ ਬਹੁਤ ਮਨ ਚਈਆ। ਮਨ ਤਨ ਕਾਟ ਦਿਓ ਗੁਰ ਆਗੈ, ਜਿਨ ਹਰ ਪ੍ਰਭ ਮਾਰਗ ਪੰਥ ਦਿਖਈਆ। ਕੋਈ ਆਣ ਸੱਦੇ, ਕੋਈ ਆਣ।
ਇਸ ਸੁਰ ਸਿੰਘ ਮਹਾਰਾਜ ਕੇ ਆਹ ਵੇਖੋ।
ਜਿਉ ਦੂਧ ਜਲਹਿ ਸੰਜੋਗ, ਜਿਉ ਮਹਾ ਖੁਦਿਆ ਰਥ ਭੋਗ। ਜਿਉ ਮਾਤ ਪੂਤੇ ਹੇਤ, ਹਰ ਸਿਮਰ ਨਾਨਕ।
ਹਾਂਜੀ, ਅਸੀਂ ਹੋਏ ਆਟਾ ਗੁੰਨਣ ਵਾਲੀ, ਬੇਸ ਬਣਾਉਣ ਵਾਲੀ ਮਸ਼ੀਨ ਆ। ਆਹ ਵੇਖੋ, ਸ਼ਿਮਲਾ ਮਿਰਚਾਂ ਦੇ ਢੇਰ ਲੱਗੇ ਹੋਏ ਆ। ਸੇਵਾਦਾਰ ਵੀਰ ਸੇਵਾ ਕਰ ਰਹੇ ਨੇ। ਹਾਂਜੀ, ਆਹ ਵੇਖੋ ਜੀ ਪੀਜ਼ੇ, ਨਿੱਕੇ ਨਿੱਕੇ ਬੱਚੇ ਪੀਜ਼ੇ ਕੱਟ ਕੇ। ਆ ਬੇਸ ਹੈ ਸਾਰਾ ਟਮਾਟਰ ਦੀ ਚਟਨੀ, ਇਹ ਸੌਸਾਂ, ਇਹ ਸਾਰੇ ਵੀਰ ਸੇਵਾ ਕਰ ਰਹੇ ਨੇ। ਆ ਪੀਜ਼ੇ ਇੱਥੋਂ ਬਣ ਕੇ ਇੱਥੇ ਮਸ਼ੀਨ ਵਿੱਚ ਜਾਂਦੇ ਨੇ। ਹਾਂਜੀ, ਆਹ ਮਾਈਆਂ ਭੈਣਾਂ ਸੇਵਾ ਕਰ ਰਹੀਆਂ ਨੇ। ਇੱਥੇ ਬੇਸ ਦਾ ਆਟਾ ਗੁੰਨਦਾ ਹੈ। ਮਸ਼ੀਨਾਂ, ਇਹ ਮਸ਼ੀਨ ਬਹੁਤ ਤਕੜੀ ਹੈ ਤੇ ਸੁਰ ਸਿੰਘ ਵਿੱਚ ਲੰਗਰ ਵਿੱਚ ਲੱਗੀ ਹੋਈ ਹੈ। ਆ ਮਾਵਾਂ ਭੈਣਾਂ ਸੇਵਾ ਕਰ ਰਹੀਆਂ ਨੇ। ਹਾਂਜੀ।
ਹਾਂਜੀ ਵੀਰ ਜੀ, ਆਹ ਖੋਏ ਦੇ ਦੁੱਧ ਦੇ ਖੋਇਆ ਵੱਜ ਰਿਹਾ ਏ, ਉਹਦੀਆਂ ਮਠਿਆਈਆਂ ਬਣ ਰਹੀਆਂ ਨੇ। ਆਹ ਵੇਖੋ ਬਰਫੀ ਦੇ ਪੀਸ ਦੁੱਧ ਤੋਂ ਬਾਬਾ ਜੀ ਆਪ ਹੀ ਤਿਆਰ ਕਰਦੇ ਹੋਏ। ਆਹ ਦੁੱਧ ਦੀਆਂ ਮਠਿਆਈਆਂ ਮਸ਼ੀਨਾਂ ਚੱਲ ਰਹੀਆਂ ਨੇ। ਆਹ ਵੇਖੋ ਮਠਿਆਈ ਬਣ ਕੇ ਰੈਡੀ ਹੋਈ ਤੇ ਆਹ ਵੀ ਸੇਵਾ ਕਰ ਰਹੇ। ਦੇਖੋ ਮਠਿਆਈਆਂ ਬਣ ਕੇ ਤਿਆਰ ਨੇ। ਵੇਖੋ ਖੋਏ ਦੀਆਂ ਆਪ ਹੀ ਖੋਆ ਮਾਰ ਕੇ। ਆਹ ਵੇਖੋ ਰਸਗੁੱਲੇ ਗੁਲਾਬ ਜਾਮੁਨ ਬਣ ਰਹੇ ਨੇ। ਗੁਰੂ ਘਰ ਇਹ ਸਾਰੇ ਲੰਗਰ 'ਚ ਵਰਤਾਏ ਜਾਣਗੇ। ਇਹ ਸੁਰ ਸਿੰਘ ਆ ਖੋਏ ਦੀਆਂ ਪਿੰਨੀਆਂ, ਵੇਸਣ ਦੀਆਂ ਪਿੰਨੀਆਂ। ਇਹ ਸੁਰ ਸਿੰਘ ਨਗਰ ਦੇ ਏਰੀਏ 'ਚ ਜਿੰਨੇ ਵੀ ਹਲਵਾਈ ਪੈਂਦੇ ਆ, ਸਾਰੇ ਇੱਥੇ ਮੌਜੂਦ ਹੁੰਦੇ ਆ। ਆਹ ਗੋਭੀ ਦੇ ਪਕੌੜੇ, ਆਹ ਪਿੰਨੀਆਂ, ਉਹ ਵੇਖੋ ਜਲੇਬ, ਆਹ ਪਕੌੜੇ, ਸਾਰੇ ਹਲਵਾਈ ਸਭ ਕੁਝ ਕੱਢ ਰਹੇ ਨੇ। ਉਹ ਵੇਖੋ ਬੂੰਦੀ, ਬਦਾਨਾ, ਪਕੌੜੇ, ਗੋਭੀ ਦੇ ਪਕੌੜੇ, ਆਹ ਮਠਿਆਈਆਂ, ਸਭ ਕੁਝ ਗੁਰੂ ਘਰ ਦਾ ਲੰਗਰਾਂ 'ਚ। ਉਹ ਵੇਖੋ ਬੂੰਦੀ ਆ, ਮਾਈਆਂ ਸੇਵਾ ਪ੍ਰਸ਼ਾਦਿਆਂ ਦੀਆਂ ਕਰ ਰਹੀਆਂ। ਇਹ ਅੱਜ ਦੇ ਦਿਨ ਆ ਵੇਖੋ ਭਟੂਰੇ ਛੋਲੇ, ਆ ਭਟੂਰੇ ਰੈਡੀ ਹੋ ਰਹੇ ਨੇ, ਆ ਭਟੂਰੇ ਛੋਲੇ ਰੈਡੀ ਹੋ ਰਹੇ ਨੇ। ਦੁਨੀਆ ਦੇ ਅਨੇਕ ਪ੍ਰਕਾਰ ਦੇ ਪਦਾਰਥ ਸਭ ਜੋ ਵੀ ਸੰਗਤਾਂ ਚਾਹਣ ਇੱਥੇ ਰੈਡੀ ਹੁੰਦੇ ਆ। ਗਾਜਰਾਂ ਦੇ ਭੰਡਾਰ ਆ ਬਾਬਾ ਜੀ ਦੇ ਸੁਰ ਸਿੰਘ ਨਗਰਾਂ ਵਿੱਚ ਗਾਜਰਾਂ ਦੇ ਭੰਡਾਰ, ਇਹ ਸਾਰਾ ਕੁਝ ਇੱਥੇ ਆਪ ਹੀ ਬਾਬਾ ਜੀ ਰੈਡੀ ਕਰਦੇ ਆ। ਆਹ ਸਾਗ, ਆਹ ਸਾਗ ਬਣ ਰਿਹਾ ਲੰਗਰਾਂ ਦੀ, ਗੁਰੂ ਦੇ ਲੰਗਰਾਂ ਲਈ ਸਾਗ ਬਣ ਰਿਹਾ ਵੇਖੋ। ਆਹ ਤੜਕੇ ਲੱਗ ਰਹੇ ਨੇ ਸਿੰਘ ਹਲਵਾਈ। ਬਹੁਤ ਹੀ ਡਿਜੀਟਲ, ਮਤਲਬ ਜੋ ਔਰ ਪਨੀਰ ਦੇ ਭੰਡਾਰ ਜੋ ਕਿ ਬਾਬਾ ਜੀ ਆਪ ਹੀ ਇੱਥੇ ਆਪਣੇ ਦੁੱਧ ਤੋਂ ਤਿਆਰ ਕਰਦੇ ਆ, ਸ਼ੁੱਧ, ਕਿਸੇ ਤਰ੍ਹਾਂ ਦੀ ਮਿਲਾਵਟ ਵਾਲਾ ਨਹੀਂ ਹੁੰਦਾ। ਇਹ ਹਰ ਚੀਜ਼ ਇੱਥੇ ਗੁਰੂ ਦੇ ਲੰਗਰਾਂ 'ਚ ਤੁਹਾਨੂੰ ਵੇਖਣ ਨੂੰ ਮਿਲ ਜੂਗੀ। ਆਹ ਦੇਖੋ ਅਨਾਜ ਦੇ ਭੰਡਾਰ, ਗੁਰੂ ਘਰ ਕਿਸੇ ਗੱਲ ਦਾ ਘਾਟਾ ਨਹੀਂ। ਇਹ ਮਹਾਰਾਜ ਆਪ ਲੰਗਰ ਹਾਲ ਇੱਥੋਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਆ
ਸਾਡਾ ਇੱਕ ਨਹੀਂ ਜਾਂਦਾ ਪੀਸ ਨਾ ਕੋਈ ਆ ਟੋਟਾ।
ਸੰਗਤਾਂ ਨੂੰ ਸੁਰ ਸਿੰਘ ਵਿਖੇ। ਦੇਖੋ ਵੀਰ ਸੇਵਾਦਾਰ ਸੇਵਾ ਕਰ ਰਹੇ ਆ। ਇਹ ਸੁਰ ਸਿੰਘ ਬਰਸੀ ਆ ਬਾਬਾ ਦਇਆ ਸਿੰਘ ਜੀ ਦੀ, ਜੋ ਕਿ ਉੱਨੀ ਜਨਵਰੀ ਨੂੰ ਹੁੰਦੀ ਆ। ਅੱਜ ਅਠਾਰਾਂ ਜਨਵਰੀ ਨੂੰ ਹੀ ਇਹ ਪੀਜ਼ਿਆਂ ਦੇ ਲੰਗਰ ਚੱਲ ਰਹੇ ਆ। ਹੋਰ ਵੀ ਅਨੇਕਾਂ ਪਦਾਰਥ ਆ ਜੋ ਤੁਹਾਨੂੰ ਵਿਖਾਉਣੇ ਆ, ਵੀਡੀਓ ਦੇ ਵਿੱਚ ਜੁੜੇ ਰਹੋ। ਇੱਥੋਂ ਸਾਰੀ ਬਾਬਾ ਜੀ ਵੇਖਦੇ ਆ। ਆ ਵੇਖੋ ਟੀਨ ਦੇ ਭੰਡਾਰ, ਆ ਬੀਬੀਆਂ ਮਾਈਆਂ ਭਾਈਆਂ ਸੇਵਾ ਤੇ ਲੱਗੀਆਂ ਹੋਈਆਂ। ਇਹ ਸਾਗ ਬਣੂਗਾ ਕੱਲ, ਸਾਰੀਆਂ ਮਾਈਆਂ ਸੇਵਾ ਤੇ ਲੱਗੀਆਂ ਹੋਈਆਂ ਨੇ। ਆ ਗੰਢਿਆਂ ਦਾ ਭੰਡਾਰ, ਗੁਰੂ ਘਰ ਕਿਸੇ ਚੀਜ਼ ਦਾ ਘਾਟਾ ਨਹੀਂ ਜੀ। ਮਾਈਆਂ ਭੈਣਾਂ ਸੇਵਾ ਤੇ ਲੱਗੀਆਂ ਨੇ। ਆ ਸੰਗਤਾਂ ਚੱਲ ਰਹੀਆਂ ਨੇ ਗੁਰੂ ਚਰਨਾਂ 'ਚ। ਉਹ ਵੇਖ ਸਕਦੇ ਜੀ, ਇੱਧਰ ਚਾਹ ਪਕੌੜੇ, ਇੱਧਰ ਪੀਜ਼ਾ, ਗੁਰੂ ਦਾ ਲੰਗਰ, ਸਾਗ, ਮਟਰ ਪਨੀਰ, ਭਟੂਰੇ, ਛੋਲੇ, ਅਨੇਕਾਂ ਪਦਾਰਥ ਚੱਲ ਰਹੇ ਨੇ। ਇਹ ਕੱਲ੍ਹ ਨੂੰ ਬਰਸੀ ਆ ਬਾਬਾ ਦਇਆ ਸਿੰਘ ਜੀ ਦੀ, ਨਗਰ ਸੁਰ ਸਿੰਘ ਵਿਖੇ ਬਾਬਾ ਅਵਤਾਰ ਸਿੰਘ ਜੀ ਹੁਣੀ ਗੱਦੀ ਤੇ ਸੰਪਰਦਾਇ ਦੇ ਮੁਖੀ। ਆ ਸੁਰ ਸਿੰਘ ਦਾ ਲੰਗਰ ਹਾਲ। ਇਹ ਉੱਨੀ ਜਨਵਰੀ ਨੂੰ ਬਹੁਤ ਜ਼ਿਆਦੀਆਂ ਤਿਆਰੀਆਂ ਚੱਲ ਰਹੀਆਂ ਨੇ। ਮਹਾਰਾਜ, ਦੁਨੀਆ ਦੇ ਕੋਨੇ-ਕੋਨੇ ਤੋਂ ਲੋਕ ਇੱਥੇ ਆਉਂਦੇ ਨੇ ਉੱਨੀ ਜਨਵਰੀ ਨੂੰ।
ਮਿਲ ਰਹੀਆ, ਕਿਰਪਾ ਕਰੋ ਮਧਸੂਦਨ ਮਾਧੋ, ਮੈਂ ਖਿਨ ਖਿਨ ਸਾਧੂ ਚਰਨ ਪਖਈਆ। ਰਹਾਉ। ਅਜੈ ਗ੍ਰਸਤ ਪਿਆ ਬਨਵਾਸੀ, ਇਕ ਖਿਨ ਮਨੁਆ ਟਿਕੇ ਨਾ ਟਿਕਈਆ।
ਇਹ ਕੱਲ੍ਹ ਨੂੰ ਆ ਮੇਲਾ, ਅੱਜ ਤਿਆਰੀਆਂ ਚੱਲ ਰਹੀਆਂ ਨੇ।
ਧਾਵਤ ਧਾਏ ਕਦੇ ਘਰ ਆਵੈ, ਹਰ ਹਰ ਸਾਧੂ ਸਰਣ ਪਵਈਆ। ਧੀਆਂ ਪੂਤ ਛੋੜ ਸੰਨਿਆਸੀ, ਆਸਾ ਆਸ ਮਨ ਬਹੁਤ ਕਰਈਆ।
ਆਹ ਦੀਵਾਨ ਹਾਲ ਹੈ ਤੇ ਰਾਤ ਨੂੰ ਸਮਾਗਮ ਹੈ ਅੱਜ ਰਾਤ ਨੂੰ ਅਠਾਰਾਂ ਦੀ ਰਾਤ ਨੂੰ।
ਆਸਾ ਆਸ ਕਰੈ ਨਹੀਂ ਬੂਝੈ, ਗੁਰ ਕੈ ਸ਼ਬਦ ਨਿਰਾਸ ਸੁਖ ਲਹੀਆ। ਉਪਜੀ ਤਰਕ ਦਿਗੰਬਰ ਹੋਆ, ਮਨ ਦਹਿ ਦਿਸ ਚਲ ਚਲ ਗਵਨ ਕਰਈਆ।
ਇੱਥੇ ਰਾਤ ਨੂੰ ਜੂਸ ਦੇ ਲੰਗਰ ਚੱਲਣਗੇ
ਪ੍ਰਭ ਵਨ ਕਰੇ।
ਕੱਲ੍ਹ ਨੂੰ ਸਾਰਾ ਦਿਨ। ਦੋਸਤੋ, ਇਹ ਬਾਹਰ ਲੰਗਰ ਆ, ਇੱਥੇ ਵੀ ਵੇਸਣ ਲੰਗਰ ਲਈ ਵੇਸਣ ਤਿਆਰ ਹੋ ਰਿਹਾ ਵਾ। ਇਹ ਵੇਖੋ, ਵੱਡੀ ਗਿਣਤੀ 'ਚ ਵੇਸਣ ਤਿਆਰ ਹੋ ਰਿਹਾ ਵਾ, ਹਲਵਾਈ ਲੱਗੇ ਆ ਇਹ ਸੰਗਤਾਂ ਦੇ ਖਾਣ ਲਈ। ਇਹ ਪਕੌੜੇ ਨੇ, ਗੋਭੀ ਦੇ ਪਕੌੜੇ। ਉਹ ਸਾਹਮਣੇ ਬ੍ਰੈਡ ਪਕੌੜੇ, ਬ੍ਰੈਡਾਂ ਦਾ ਭੰਡਾਰ। ਤੇ ਇੱਧਰ ਛੋਲੇ ਕੁਲਚੇ ਰੈਡੀ ਹੋ ਰਹੇ ਨੇ, ਕੁਲਚਿਆਂ ਦਾ ਲੰਗਰ ਲੱਗਾ ਜੀ ਇੱਧਰ ਸੰਗਤਾਂ ਲਈ। ਇਹ ਕੁਲਚਿਆਂ ਦਾ ਲੰਗਰ ਇਹ ਭਰਿਆ ਜਾ ਰਿਹਾ ਵਾ, ਇਹ ਕੁਲਚਿਆਂ ਦਾ ਲੰਗਰ। ਇਹ ਵੇਖੋ, ਇਹ ਕੁਲਚਿਆਂ ਦਾ ਲੰਗਰ ਹੈ।